ਅੱਜ ਆਪਾਂ ਬਣਾਵਾਂਗੇ ਜੀ ਗਰਮਾ ਗਰਮ ਪਨੀਰ ਦੇ ਪਕੌੜੇ, ਤੇ ਉਹ ਵੀ ਆਪਾਂ ਪਨੀਰ ਘਰ ਦਾ ਹੀ ਬਣਾ ਕੇ ਤਿਆਰ ਕਰਾਂਗੇ ਪਨੀਰ ਦੇ ਪਕੌੜੇ। ਤੇ ਗਰਮ ਹੋਣ ਤੋਂ ਪਹਿਲਾਂ ਸਰੋਂ ਦਾ ਤੇਲ ਨੂੰ ਰੱਖ ਲਵਾਂਗੇ। ਅੱਧੀ ਕੌਲੀ ਵੇਸਣ ਲਵਾਂਗੇ, ਇਹਦੇ ਵਿੱਚ ਕੁੱਟੀਆਂ ਹੋਈਆਂ ਲਾਲ ਮਿਰਚਾਂ, ਨਮਕ, ਦੇਗੀ ਮਿਰਚ ਤੇ ਗਰਮ ਮਸਾਲਾ ਤੇ ਹਲਦੀ, ਇਹ ਸਾਰੇ ਮਸਾਲੇ ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਲੈਣੇ। ਤੇ ਉਸ ਤੋਂ ਬਾਅਦ ਆਪਾਂ ਮਿਕਸ ਕਰ ਲਵਾਂਗੇ। ਤੇ ਇਹ ਮੈਂ ਘਰ ਦਾ ਪਨੀਰ ਜਿਹੜਾ ਉਹ ਬਣਾ ਕੇ ਰੱਖਿਆ ਸੀਗਾ, ਇਹਦੇ ਮੋਟੇ-ਮੋਟੇ ਪੀਸ ਜਿਹੜੇ ਉਹ ਕਟਿੰਗ ਕਰ ਲਵਾਂਗੇ। ਇਸ ਤਰੀਕੇ ਦੇ ਆਪਾਂ ਜਿਹੜੇ ਪੀਸ ਕਟਿੰਗ ਕਰ ਲਏ, ਵੇਸਣ ਘੋਲ ਲਵਾਂਗੇ। ਗਾੜਾ ਜਿਹਾ ਵੇਸਣ ਘੋਲਣਾ, ਬਹੁਤਾ ਪਤਲਾ ਨਹੀਂ ਬਣਾ ਕੇ ਤਿਆਰ ਕਰਨਾ ਇਸ ਤਰੀਕੇ ਨਾਲ ਤੁਸੀਂ। ਤੇ ਇਸ ਤਰੀਕੇ ਨਾਲ ਆਪਾਂ ਪਨੀਰ ਵਿੱਚ ਜਿਹੜਾ ਉਹ ਕੱਟ ਲਗਾ ਲਵਾਂਗੇ। ਤੇ ਇਹਦੇ ਵਿੱਚ ਹੁਣ ਆਪਾਂ ਚਾਟ ਮਸਾਲਾ ਜਿਹੜਾ ਥੋੜ੍ਹਾ ਥੋੜ੍ਹਾ ਇਸ ਤਰੀਕੇ ਨਾਲ ਭਰ ਲਵਾਂਗੇ, ਜਿਹੜਾ ਚਾਟ ਮਸਾਲੇ ਦਾ ਸਵਾਦ ਬਹੁਤ ਹੀ ਵਧੀਆ ਲੱਗਦਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਲਾਲ ਮਿਰਚ ਵੀ ਐਡ ਕਰ ਸਕਦੇ ਹੋ, ਕਿਉਂਕਿ ਆਪਾਂ ਵੇਸਣ ਵਿੱਚ ਪਹਿਲਾਂ ਹੀ ਲਾਲ ਮਿਰਚ ਐਡ ਕੀਤੀਆਂ। ਦੋ ਚਮਚੇ ਸਰ੍ਹੋਂ ਦੇ ਗਰਮ ਤੇਲ ਦੇ ਪਾ ਲਵਾਂਗੇ ਤੇ ਮਿਕਸ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਵੇਸਣ ਨੂੰ ਇਸ ਤਰੀਕੇ ਨਾਲ ਪਨੀਰ ਨੂੰ ਵੇਸਣ ਲਗਾ ਕੇ ਤੇ ਫਰਾਈ ਕਰਦੇ ਜਾਵਾਂਗੇ। ਪਹਿਲਾਂ ਆਪਾਂ ਅੱਧੇ ਫਰਾਈ ਕਰਾਂਗੇ, ਅੱਧੇ ਆਪਾਂ ਬਾਅਦ ਵਿੱਚ ਫਰਾਈ ਕਰਾਂਗੇ ਇਹਨਾਂ ਨੂੰ ਕੱਟ ਕੇ। ਉਸ ਤੋਂ ਬਾਅਦ ਆਪਾਂ ਫਰਾਈ ਕਰਾਂਗੇ। ਤੇ ਹੁਣ ਤੁਸੀਂ ਵੇਖ ਸਕਦੇ ਹੋ ਆਪਾਂ ਇਹਨਾਂ ਨੂੰ ਅੱਧੇ ਫਰਾਈ ਕਰ ਲਿਆ। ਅੱਧੇ ਫਰਾਈ ਕਰਨ ਤੋਂ ਬਾਅਦ ਮੈਂ ਇਹਨਾਂ ਨੂੰ ਕੱਢ ਲਵਾਂਗੀ। ਤੇ ਹੁਣ ਆਪਾਂ ਤੇਲ ਨੂੰ ਚੰਗੇ ਤਰੀਕੇ ਨਾਲ ਗਰਮ ਕਰਕੇ ਇਸ ਤਰੀਕੇ ਨਾਲ ਦੋ ਕੱਟ ਲਗਾ ਕੇ ਤੇ ਫਰਾਈ ਕਰਾਂਗੇ। ਤੇ ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਮਿੰਟੋ ਮਿੰਟ ਜਿਹੜੇ ਉਹ ਫਰਾਈ ਕਰ ਲਵਾਂਗੇ। ਤੁਸੀਂ ਵੇਖ ਸਕਦੇ ਕਿੰਨੇ ਕੁੜਕੁੜੇ ਤੇ ਕਿੰਨੇ ਕ੍ਰਿਸਪੀ। ਉੱਪਰੋਂ ਦੀ ਪਾਵਾਂਗੇ ਚਾਟ ਮਸਾਲਾ। ਤੇ ਇਸ ਤਰੀਕੇ ਨਾਲ ਤੁਸੀਂ ਪਨੀਰ ਦੇ ਪਕੌੜੇ ਬਣਾ ਕੇ ਇੰਜੋਏ ਕਰੋ, ਬਹੁਤ ਹੀ ਸਵਾਦ ਬਣਦੇ ਨੇ।